ਹੋ ਜਾਣਗੇ।
ਠੀਕ ਹੈ।
ਇੱਕ ਸਕੂਲ ਚੋਂ ਖਾਣੇ ਵਾਲਾ ਸੈੱਟ ਪਹਿਲਾਂ ਹੋ ਗਿਆ ਸੀ ਨਰੇਗਾ ਚ ਕਿਰਾ ਜੀ, ਨਰੇਗਾ 'ਚ ਪ੍ਰੋਜੈਕਟ ਬਣ ਜੂ ਹੁਣ ਵੀ।
ਉਹ ਪੈ ਗਿਆ।
ਬੱਚਿਆਂ ਦੇ ਖਾਣ ਵਾਸਤੇ।
ਪੈ ਗਿਆ। ਜਿਹੜਾ ਵੱਡੇ ਹਾਈ ਸਕੂਲ ਦਾ ਤਾਂ ਬਣੀ ਜਾਂਦਾ ਹੈਗਾ।
ਪ੍ਰਾਇਮਰੀ ਦਾ ਜੀ।
ਪ੍ਰਾਇਮਰੀ ਦਾ ਜਿਹੜਾ ਕੱਲ ਨੂੰ ਗ੍ਰਾਂਟ ਪੈ ਰਹੀ ਹੈ ਛਿਆਨਵੇਂ ਕਰੋੜ ਦੀ, ਉਹ, ਅਹ, ਛਿਆਨਵੇਂ ਲੱਖ ਦੀ, ਉਹਦੇ ਚ ਮਤਲਬ ਕਿ ਉਹਦਾ ਉਦਘਾਟਨ ਕਰਨ ਵੀ ਆਉਣਗੇ। ਉਹ ਪ੍ਰਾਇਮਰੀ ਵਾਸਤੇ ਹੀ ਹੈ। ਉਹਦੀ ਗ੍ਰਾਂਟ ਹੈ ਜਿਹੜੀ, ਉਹਦੇ ਚੋਂ ਆਪਾਂ ਪਵਾਵਾਂਗੇ। ਸ਼ੈੱਡ ਹੈ ਜਿਹੜਾ ਪ੍ਰਾਇਮਰੀ ਵਾਲਾ, ਉਹ ਕਹਿੰਦੇ ਸੀ, ਕਹਿੰਦੇ ਲਿਖ ਕੇ ਦੇ ਦਿਓ ਸਾਨੂੰ। ਕੱਲ੍ਹ ਹੀ ਸਾਡੀ ਮੀਟਿੰਗ ਹੋਈ ਆ ਉਹਦੇ ਸੰਬੰਧੀ, ਜਿਹੜਾ ਹੈਗਾ ਅ, ਸਕੂਲਾਂ ਸੰਬੰਧੀ। ਉਹਦੇ ਚ ਆਪਣੇ ਕੋਲੇ ਤਕਰੀਬਨ ਤਕਰੀਬਨ ਦੋ ਕਰੋੜ ਰੁਪਈਆ ਆ ਗਿਆ। ਅ, ਸਕੂਲ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਹੈ, ਬੱਚੇ ਨੇ ਜਿਹੜੇ ਉੱਥੇ ਲਾਓ ਵੱਧ ਤੋਂ ਵੱਧ। ਜਿਹੜੇ ਸਕੂਲ ਦੇ ਵਿੱਚ ਬੱਚੇ ਨੇ, ਸਰਕਾਰੀ ਸਕੂਲਾਂ 'ਚ ਇੰਨੇ ਵਧੀਆ ਮਾਸਟਰ ਟੀਚਰ ਨੇਗੇ ਸਾਰਾ। ਸਾਨੂੰ ਬੇਨਤੀ ਹੈ ਵੀ ਇੱਧਰ ਫੀਸਾਂ ਇੰਨੀਆਂ ਨੇ, ਉੱਥੇ ਜਿਹੜੇ ਬੱਚੇ ਪੜ੍ਹ ਕੇ ਜਾਣਗੇ, ਵਧੀਆ ਅਧਿਆਪਕ ਆਏ ਨੇ ਆਪਣੇ ਕੋਲ ਐਜੂਕੇਟਡ ਪੜ੍ਹੇ ਹੋਏ। ਉੱਥੇ ਲੈਬ ਨੇ ਜਿਹੜੀ ਉਹ ਕਰੋੜਾਂ ਰੁਪਈਆਂ ਦੀਆਂ ਜਿਹੜੀਆਂ ਤਿਆਰ ਕੀਤੀਆਂ ਨੇ, ਇੱਥੇ ਉੱਥੇ ਸਿਖਾਇਆ ਜਾਊਗਾ। ਇਸ ਲਈ ਆਪਾਂ ਨੂੰ ਜਿਹੜਾ ਇਹਦਾ ਅਹ, ਜਿਹੜੇ ਕੰਮ ਨੇ ਆਪਾਂ ਨੇਪਰੇ ਚਾੜੇ ਨੇ, ਉਹ ਸਾਰੇ ਦੇਖੋ ਆ ਮੰਡੀ ਦਾ ਚੱਲ ਰਿਹਾ ਹੈ, ਜਿੰਨਾ ਕੁ ਆਪਾਂ ਸ਼ੈੱਡ ਪਾਉਣਾ ਸੀ, ਜਿੰਨੇ ਕੁ ਆਪਾਂ ਨੂੰ ਪੈਸੇ ਮਿਲੀ ਜਾਣਗੇ, ਜਿੰਨੇ ਮੰਨ ਕੇ ਆਈ ਜਾਂਦੇ ਨੇ ਆਪਾਂ ਲਾਈ ਜਾਂਦੇ ਆ। ਤਾਂ ਆਪਾਂ ਸੱਤ ਅੱਠ ਗਲੀਆਂ ਬਣਾਤੀਆਂ ਇਹ ਤੋਂ ਪਹਿਲਾਂ। ਹਜੇ ਕਿਸੇ ਪਿੰਡ ਦੇ ਵਿੱਚ ਇੰਨਾ ਕੰਮ ਨਹੀਂ ਹੋਇਆ ਜਿੰਨਾ ਆਪਾਂ ਖਿੱਚਿਆ ਹੋਇਆ। ਸਾਰੇ ਕਹਿ ਰਹੇ ਨੇਗੇ ਵੀ ਲਵੇ ਲਾਉਣੇ ਕੋਈ ਪਿੰਡ ਨਹੀਂ ਇੰਨਾ ਜਿਹੜਾ ਹੈਗਾ, ਆਪਣੇ ਵਾਸਾਂ ਦੂਜਿਆਂ ਵਾਸਾਂ 'ਚ ਵੀ ਨਹੀਂ ਇੰਨਾ ਹੋ ਸਕਿਆ। ਸੋ ਆਪਾਂ ਜਿਹੜਾ ਹੈਗਾ ਚਾਹੇ ਆਪਾਂ ਨਹੀਂ ਮਿਲ ਵਰਤਣਾ ਹੈ, ਪੈਸੇ ਪੂਸੇ ਮਗਰੋਂ ਪੈਣਗੇ, ਆਪਾਂ ਜਿਹੜਾ ਉਹਨਾਂ ਨੂੰ ਹਾਂ ਹੋ ਜਾਂਦੀ ਹੈ ਕਿ ਆਪਾਂ ਉਸੇ ਨੂੰ ਬਾਰਾਂ ਤੇਰਾਂ ਮੋਟਰਾਂ ਜਿਹੜੀਆਂ ਆਪਾਂ ਲਾਈਆਂ ਇਹ ਤੋਂ ਪਹਿਲਾਂ, ਵੱਡੇ ਸਕੂਲ 'ਚ ਵੱਡਾ ਬੋਰ ਲਾਇਆ।
ਸਹਿਯੋਗ ਚੱਲ ਰਿਹਾ ਨਗਰ ਦਾ?
ਹਾਂ, ਪੂਰੇ ਸਹਿਯੋਗ ਚੱਲ ਰਿਹਾ ਹੈਗਾ। ਵਾਲੀਬਾਲ ਦਾ ਗਰਾਊਂਡ ਹੈ ਜਿਹੜਾ ਇੱਥੇ ਆਪਾਂ ਪਾਸ ਕਰਾ ਲਿਆ, ਇਸ ਇੱਥੇ ਬਣਨਾ ਹੈਗਾ, ਉਹ ਸਾਢੇ ਚਾਰ ਲੱਖ ਰੁਪਏ ਦਾ ਬੱਚਿਆਂ ਨੂੰ ਇੱਥੇ ਵਾਲੀਬਾਲ ਗਰਾਊਂਡ ਕਰਾਇਆ ਹੈਗਾ। ਇਸ ਲਈ ਵੀ ਜਿੰਨੇ ਵੀ ਕੰਮ ਨੇਗੇ ਵੀ ਆਪਾਂ ਨਸ਼ਿਆਂ ਵਾਲੇ ਪਾਸੇ ਬੱਚਿਆਂ ਨੂੰ ਲਾਉਣਾ ਚਾਹੁੰਦੇ। ਜਿੰਮ ਹੈ ਜਿਹੜੀ, ਅਗਲੀ ਵਾਰੀ ਜਿੰਮ ਪਾ ਲਾਂਗੇ ਆਪਾਂ, ਹੁਣ ਨਵੇਂ ਉਸ 'ਚ ਆਈਆਂ ਨੇ। ਸੋ ਕੱਚੇ ਘਰਾਂ ਲਈ ਵੀ ਜਿਹੜੇ ਨਵੇਂ ਜਮ੍ਹਾਂ ਪਲਾ ਉਹਨਾਂ ਨੂੰ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਕਰਜ਼ਾ ਜਿਹੜਾ ਦਿੱਤਾ ਜਾਵੇ ਬਗੈਰ ਵਿਆਜ ਤੋਂ। ਇਹ ਇਹ ਬਜਟ ਦੇ ਵਿੱਚ ਉਹਨਾਂ ਨੇ ਪਾਇਆ ਹੈਗਾ। ਅਸੀਂ ਉਹਦੀ ਕੋਸ਼ਿਸ਼ ਕਰਾਂਗੇ ਵੀ ਉਹ ਸਾਨੂੰ ਜਿਹੜਾ ਹੈਗਾ ਦਿੱਤਾ ਜਾਵੇ ਗਰੀਬ ਲੋਕਾਂ ਨੂੰ ਵੀ ਬਗੈਰ ਵਿਆਜ ਤੋਂ ਜਿਹੜਾ ਪੈਸਾ ਨਰੇਗਾ ਵਾਲੇ ਦੇ ਰਹੇ ਨੇ, ਮੇਰੇ ਖਿਆਲ ਦੇ ਵਿੱਚ ਦੇ ਰਹੇ ਨੇ, ਉਹ ਦੋ ਢਾਈ ਲੱਖ ਰੁਪਈਆ, ਡੇਢ ਦੋ ਲੱਖ ਰੁਪਈਆ ਦਿੰਦੇ ਨੇ ਜਿਹਨੇ ਮਕਾਨ ਬਣਾਉਣਾ ਹੈ। ਸੋ ਉਹਦੀਆਂ ਕਿਸ਼ਤਾਂ ਨੇ ਜਿਹੜੀਆਂ ਬਗੈਰ ਵਿਆਜ ਤੋਂ ਵੀ ਦਿੱਤਿਆ ਜਾਵੇ ਸਾਨੂੰ। ਅਹ ਇਹੀ ਹੈ ਨਾ, ਬਗੈਰ ਬਗੈਰ- ਬਗੈਰ ਵਿਆਜ ਤੋਂ ਆ ਉਹ, ਬਿਨਾਂ ਵਿਆਜ ਤੋਂ ਆ ਉਹ ਉਹ ਇਸ ਲਈ ਉਹਦਾ ਜਿਹੜੇ ਆਪਾਂ ਪ੍ਰਪੋਜ਼ਲ ਬਣਾ ਕੇ ਵੀ ਸਾਨੂੰ ਕਿੰਨੇ ਘਰ ਦਸ ਦਿੰਦੇ ਨੇ, ਪੰਜ ਦਿੰਦੇ ਨੇ, ਪਹਿਲਾਂ ਅਗਲੀ ਵਾਰੀ ਫਿਰ ਹੋਰ ਲੈ ਲਾਂਗੇ ਆਪਾਂ। ਸੋ ਸਹੀ ਇਹ ਵਾਰੀ ਨਾਲ ਚੱਲਦਾ ਚੱਲੂਗਾ, ਇਹਨੂੰ ਲੋੜ
ਰਸਤੇ ਦਾ ਕੋਈ ਊਂ ਤਾਂ ਨਹੀਂ ਪੈਂਦਾ ਜੀ, ਆਪਾਂ ਆਪ ਕਰਨਾ ਪਊ ਆਪਾਂ ਨੂੰ ਇਹ?
ਕਿਹੜਾ?
ਇਹ ਰਸਤਾ ਜਿਹੜਾ ਕੋਈ ਸਰਕਾਰ ਵੱਲੋਂ ਕੋਈ ਆਊਗਾ ਇਹਦਾ ਕੋਈ ਸਹਾਇਤਾ?
ਹੈ? ਨਹੀਂ, ਇਹਦਾ ਸਰਕਾਰ ਵੱਲੋਂ ਕੋਈ, ਸਰਕਾਰ ਤਾਂ ਪ੍ਰਪੋਜ਼ਲ ਬਣਾਊਗੀ, ਉਹਦੇ ਨਾਲ ਆਪਾਂ ਬਣਾਵਾਂਗੇ ਤੇ ਚਾਰ ਚੁਫੇਰੇ ਘੁੰਮਣ ਫਿਰਨ ਨੂੰ ਬਣਾਵਾਂਗੇ।
ਬਣ ਜੂ ਇਹ ਆ।
ਉਹ ਆਇਆ ਵੀ ਉਹ ਜਿਹੇ ਹਿਸਾਬ ਨਾਲ ਜੇ ਆਪਣਾ ਕੰਮ ਹੁੰਦਾ ਹੈ, ਨਹੀਂ ਉਹ ਗੁਰਦੁਆਰਾ ਨਾਲ ਪਹਿਲਾਂ ਵੀ ਗੱਲ ਹੋਈ ਸੀ ਵੀ ਉਹੋ ਜਿਹਾ ਵਾਹਣ ਰੱਖਿਆ ਜਾਂਦਾ ਕਿੱਲਾ ਦੋ ਕਿੱਲੇ ਵੀ ਇੱਧਰੋਂ ਫਿਰ ਮਿੱਟੀ
ਇਹ ਤਾਈਓ ਰੋਕੇ ਤੇ ਆਪਾਂ।
ਉਹ ਕਹਿੰਦੇ ਬਾਹਰ ਰੱਖ ਲਾਂਗੇ ਸੀ ਜੀ ਮਿੱਟੀ ਥੋੜੀ।
ਗੁਰਦੁਆਰੇ ਚ ਗੁਰਦੁਆਰੇ ਚ ਮਿੱਟੀ ਚੱਕ ਸਕਦੇ ਆਪਾਂ।
ਅੱਛਾ, ਕੋਈ ਨਹੀਂ, ਹਾਂ, ਉਹ ਆਪਾਂ ਕਰ ਲਾਂਗੇ ਉਹਨਾਂ ਨੂੰ।
ਉਹ ਦੇ ਦੇਣਗੇ ਮਿੱਟੀ ਇਹ।
ਉਹ ਜਲਦੀ ਹੋ ਜੂਵੇ ਤਾਂ ਛੇਤੀ ਹੋ ਜਾਊਗਾ।
ਉਹ ਮਿੱਟੀ ਕਹਿੰਦੇ ਅਸੀਂ ਦੇ ਦਾਂਗੇ ਜੀ।
ਉਹ ਅੱਜ ਮੀਟਿੰਗ ਹੈਗੀ ਸਾਡੀ ਤਿੰਨ ਵਜੇ ਮੰਤਰੀ ਨਾਲ।
ਉਹੀ ਜੀ ਆਪਾਂ ਵੀ ਠੇਕੇ ਵੀ ਠੇਕੇ ਤੇ ਵਾਹਨ ਲੱਗਦਾ ਜਿਹੜਾ, ਉਹੀ ਜਿਹੀ ਗੱਲ ਕਰ ਸਕਦੇ ਨਾ।
ਮੈਂ ਜਿੱਥੇ ਸਰਪੰਚ ਆ ਉੱਥੇ ਬਲਾਕ ਪ੍ਰਧਾਨ ਵੀ ਆ ਨਾਲ, ਬਲਾਕ ਪ੍ਰਧਾਨਾਂ ਦੀ ਮੀਟਿੰਗ ਹੈ ਉੱਥੇ।
ਠੀਕ ਹੈ ਜੀ, ਉਹਦੇ ਵਿੱਚ ਰੱਖ ਲਿਓ।
ਉਹਦੇ ਵਿੱਚ ਅਸੀਂ ਇਹਨੂੰ ਲੈ ਕੇ ਜਾਵਾਂਗੇ ਅੱਜ ਵੀ ਸਾਡੇ ਜਿਹੜੇ ਗੰਦ, ਮੈਂ ਪਹਿਲਾਂ ਇਹਦਾ ਪ੍ਰਪੋਜ਼ਲ ਦੋਨੇ ਟੋਭਿਆਂ ਦੀ ਹੈ, ਉਧਰਲੇ ਦੀ ਵੀ ਹੈ, ਇੱਧਰਲੇ ਦੀ ਵੀ ਹੈ। ਇਹ ਨਹੀਂ ਵੀ ਅਸੀਂ ਉਧਰਲੇ ਨੂੰ ਰੱਖਾਂਗੇ, ਉਹਦਾ ਅੱਧ ਪਚੱਧ ਹੋਇਆ ਹੋਇਆ।
ਹਾਂਜੀ ਸਰ, ਜਿਹੜਾ ਅੱਜ ਆਪਾਂ ਇਹ ਗ੍ਰਾਮ ਸਭਾ ਬੁਲਾਈ ਹੈ ਜੀ, ਇਹਦੇ ਵਿੱਚ ਜਿਹੜੇ ਤੁਸੀਂ ਮਤੇ ਪਾਏ ਨੇ ਜੀ, ਮਾੜਾ ਉਹਨਾਂ ਬਾਰੇ ਜਾਣਕਾਰੀ ਦਿਓ ਜੀ।
ਜਿਹੜਾ ਅੱਜ ਦੇ ਉਨੱਤੀ ਤਿੰਨ ਪੱਚੀ ਦੇ ਆਪਣੀ ਚੌਵਾਸੀ ਗ੍ਰਾਮ ਸਭਾ ਦਾ ਏਜੰਡਾ, ਮੁੱਖ ਏਜੰਡਾ ਜੀ, ਉਹਦੇ ਵਿੱਚ ਆਪਣਾ ਨੰਬਰ ਇੱਕ ਦਾ ਪਲੇਗਰਾਉਂਡਾਂ ਬਾਰੇ ਹੈਗਾ, ਅ, ਨੰਬਰ ਦੋ ਪਾਰਕ ਜੀ, ਨੰਬਰ ਤਿੰਨ ਨਹਿਰੀ ਖਾਲਾਂ ਬਾਰੇ, ਨੰਬਰ ਚਾਰ ਪੌਂਡ ਉਹਨਾਂ ਦੀ ਡੀਵਾਟਰਿੰਗ ਪਟਾਈ ਸਫਾਈ, ਤੇ ਨੰਬਰ ਪੰਜ ਡਰੱਗਜ਼ ਅਗੇਂਸਟ ਵੀ ਨਸ਼ਿਆਂ ਤੋਂ ਨਸ਼ਿਆਂ ਬਾਰੇ, ਤੇ ਅਗੇਂਸਟ ਸਟਬਲ ਬਰਨਿੰਗ, ਇਹਦੇ ਬਾਰੇ ਮਤਲਬ ਅੱਜ ਮੁੱਖ
ਹਾਂਜੀ। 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 ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਕਹਿੰਦੇ ਇਹਨਾਂ ਨੂੰ ਕਹਿ
ਏਜੰਡਾ ਜੀ ਇਹਨਾਂ ਦਾ ਜੀ ਅੱਜ ਦੀ ਜਿਹੜੇ ਗ੍ਰਾਮ ਸਭਾ ਦਾ ਜੀ।
ਠੀਕ ਹੈ। ਠੀਕ ਹੈ ਸਰ।
ਹਾਂਜੀ ਸਰ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਖੇਪਲ ਚੌਵਾਸ ਵਿੱਚ ਸਰਪੰਚ ਗੁਰਚਰਨ ਸਿੰਘ ਜੀ ਵੱਲੋਂ ਗ੍ਰਾਮ ਸਭਾ ਉਰੇ ਬੁਲਾਈ ਗਈ ਸੀ ਤੇ ਅਸੀਂ ਪਿੰਡ ਜਖੇਪਲ ਚੌਵਾਸ ਦੇ ਸਾਰੇ ਵਸਨੀਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਉਰੇ ਪਹੁੰਚੇ। ਤੇ ਅਸੀਂ ਜਿਹੜੇ ਉਰੇ ਅੱਜ ਮਤੇ ਪਏ ਨੇ ਬਾਈ, ਬਹੁਤ ਵਧੀਆ ਮਤੇ ਪਏ ਨੇ, ਸਾਰੇ ਪਿੰਡ ਦੇ ਰਿਲੇਟਡ ਮਤੇ ਪਏ ਨੇ ਉਰੇ। ਤੇ ਬਾਕੀ ਮੇਰੇ ਨਾਲ ਅੱਠ ਨੰਬਰ ਵਾਰਡ ਦੇ ਮੈਂਬਰ ਦਰਸ਼ਨ ਸਿੰਘ ਜੀ ਵੀ ਨੇ, ਆਓ ਆਪਾਂ ਸਾਡੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਇਹ ਜੋ ਪਿੰਡ ਦੇ ਕੰਮ ਤੇ ਵਿਕਾਸ ਕਾਰਜਾਂ ਬਾਰੇ ਜਾਇਜ਼ਾ ਲਿਆ ਗਿਆ ਵੀਰੇ, ਉਹਦੇ ਪਿੰਡ ਲੋਕਾਂ ਤੋਂ ਜਾਣਕਾਰੀ ਲੈ ਕੇ ਉਹਦੇ ਬਾਰੇ ਦੱਸ ਕੇ ਚਾਨਣਾ ਪਾ ਕੇ ਉਹ ਮਤੇ ਪਾਏ ਗਏ ਵੀ ਉਹ ਕੰਮ ਅਧੂਰੇ ਨੇ, ਉਹਨੂੰ ਛੇਤੀ ਤੋਂ ਨੇਪਰੇ ਚਾੜ੍ਹਿਆ ਜਾਵੇ। ਸਰਪੰਚ ਨੇ ਭਰੋਸਾ ਦਵਾਇਆ ਵੀ ਜਲਦ ਤੋਂ ਜਲਦ ਆਪਾਂ ਸਾਰੇ ਕੰਮ ਪੂਰੇ ਕਰਵਾ ਕੇ ਦੇਵਾਂਗੇ।